ਏ ਮਨ ਪਿਆਰਿਆ ਤੂ ਸਦਾ ਸਚੁ ਸਮਾਲੇ।
ਏ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ। ਆਪਣੇ ਮਨ ਨੂੰ ਕਹਿੰਦੇ ਨੇ ਤੂੰ ਸਦਾ ਹੀ ਸੱਚ ਸਮਾਇਆ ਰਹਿ, ਸੱਚ ਨਾਲ ਜੁੜਿਆ ਰਹਿ, ਝੂਠ ਨਾਲ ਨਹੀਂ ਜੁੜੀਦਾ ਹੁੰਦਾ। ਝੂਠ ਨਾਸਵੰਤ ਹੈ, ਝੂਠ ਨਾਲ ਜੁੜਿਆ ਤੇਰਾ ਆਪਣਾ ਨਾਸ ਹੋ ਜਾਊਗਾ, ਤੇਰੀ ਬੁੱਧੀ ਦਾ ਨਾਸ ਹੋ ਜਾਊਗਾ।
ਇਹੋ ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਾਹੀ ਤੇਰੇ ਨਾਲੇ।
ਸਦਾ ਸੱਚ ਸਮਾਲੇ। ਹਾਂ, ਇਹ ਜਿਹੜਾ ਕੁਟੰਬ ਹੈ ਨਾ, ਦੇਖਦਾ, ਇਹਨੇ ਨਾਲ ਕੋਈ ਨਹੀਂ ਜਾਣਾ, ਇਹ ਨਾਲ ਨਹੀਂ ਜਾਂਦਾ ਹੁੰਦਾ, ਕਿਸੇ ਦੇ ਵੀ ਨਹੀਂ ਜਾਂਦਾ, ਇਹ ਤਾਂ ਪਤਾ ਹੀ ਹੈ ਸਭ ਨੂੰ ਵੀ ਜਾਂਦਾ ਨਹੀਂ। ਚੱਲੇ ਨਹੀਂ ਤੇਰੇ ਨਾਲ, ਜੇ ਤੇਰੇ ਨਾਲ ਜਾਂਦਾ ਨਹੀਂ ਕਹਿੰਦੇ ਨਾਲ ਤੇਰੇ ਚੱਲੇ ਨਹੀਂ ਤੇ ਇਸ ਨਾਲ ਕਿਉਂ ਚਿੱਤ ਲਾਈਏ? ਫਿਰ ਕਿਉਂ ਚਿੱਤ ਲਾਇਆ ਬਈ ਤੈਨੂੰ? ਜੇ ਨਾਲ ਜਾਣਾ ਨਹੀਂ ਤੈਨੂੰ ਵੀ ਪਤਾ ਹੀ ਹੈ,
ਤਿਸ ਨਾਲ ਕਿਉ ਚਿੱਤ ਲਾਈਐ।
ਫਿਰ ਚਿੱਤ ਕਿਉਂ ਲਾਉਣਾ? ਛੱਡਣਾ ਔਖਾ ਹੋ ਜਾਊਗਾ ਪਿੱਛੋਂ, ਛੱਡਣ ਵੇਲੇ ਔਖਾ ਹੋਊਗਾ। ਚਿੱਤ ਨਹੀਂ ਲਾਉਣਾ, ਛੱਡਣਾ ਵੀ ਨਹੀਂ, ਛੱਡਣਾ ਹੈ ਨਹੀਂ, ਚਿੱਤ ਲਾਉਣਾ ਨਹੀਂ, ਸੰਬੰਧ ਤੋੜਨਾ ਨਹੀਂ ਔਰ ਚਿੱਤ ਲਾਉਣਾ ਵੀ ਨਹੀਂ ਹੈ। ਚਿੱਤ ਲਾਉਣਾ ਹੋਰ ਗੱਲ ਹੈ, ਨਾਲ ਰਹਿਣਾ ਹੋਰ ਗੱਲ। ਗੁਰੂ ਵੀ ਰਹੇ ਨੇ, ਕੁਟੰਬ ਦੇ ਨਾਲੇ ਰਹੇ, ਚਿੱਤ ਨਹੀਂ ਲਾਇਆ। ਚਿੱਤ ਲਾਏ ਵਾਲਾ ਫਿਰ ਭੁੱਲਦਾ ਨਹੀਂ, ਕਹਿੰਦੇ ਅੰਦਰੋਂ ਨਹੀਂ ਜਾਂਦਾ, ਉਹਦੀ ਯਾਦ ਨਹੀਂ ਫਿਰ ਜਾਂਦੀ, ਫਿਰ ਯਾਦ ਨਹੀਂ ਨਾ ਜਾਂਦੀ, ਅੱਖਾਂ ਮੂਹਰੇ ਉਹੀ ਰਹਿੰਦਾ, ਫਿਰ ਉਹ ਚਿੱਤ ਲਾਏ ਹੋਏ ਕਰਕੇ ਰਹਿੰਦਾ, ਭੁੱਲਦਾ ਨਹੀਂ ਹੈ। ਭੁਲਾਉਣ ਵਾਸਤੇ ਚਿੱਤ ਲਾਉਣਾ ਹੀ ਨਹੀਂ ਚਾਹੀਦਾ। ਜੇ ਲਾਇਆ ਹੋਇਆ ਨਹੀਂ ਚਿੱਤ, ਫਿਰ ਭੁਲਾਉਣ ਦੀ ਲੋੜ ਹੀ ਨਹੀਂ ਰਹਿੰਦੀ। ਭੁਲਾਉਣ ਦੀ ਲੋੜ ਤਾਂ ਹੈ ਜਾਂ ਚਿੱਤ ਲਾਉਂਦਾ ਹੈ। ਫਿਰ ਕਹਿੰਦੇ ਨੇ ਭਾਈ ਭੁੱਲ ਜਾ, ਹੌਲੀ ਹੌਲੀ ਭੁੱਲ ਜੂ, ਫਿਰ ਮੁਸ਼ਕਲ ਪੈਦਾ ਹੁੰਦੀ ਹੈ। ਮੁਸ਼ਕਲ ਨਾ ਪੈਦਾ ਹੋਵੇ ਤਾਂ ਚਿੱਤ ਨਹੀਂ ਲਾਈਦਾ ਹੁੰਦਾ। ਭਾਣੇ ਦਾ ਕੀ ਪਤਾ ਕਦ ਕੀ ਵਰਤਣ, ਪਤਾ ਕੁਛ, ਇਸ ਕਰਕੇ ਚਿੱਤ ਨਹੀਂ ਲਾਉਣਾ ਚਾਹੀਦਾ। ਇਹ ਦੁੱਖ ਹੀ ਦੁੱਖ ਹੈ ਚਿੱਤ ਲਾਉਣ ਚ।
ਸਾਥ ਤੇਰੇ ਚੱਲੇ ਨਾਹੀ ਤਿਸ ਨਾਲ ਕਿਉ ਚਿੱਤ ਲਾਈਐ। ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ।
ਇਹੋ ਜਿਹਾ ਕੰਮ ਬਿਲਕੁਲ ਨਹੀਂ ਕਰਨਾ ਚਾਹੀਦਾ ਜਿਹਦਾ ਅਖੀਰ ਪਛਤਾਉਣਾ ਪਵੇ। ਪਰ ਫਿਰ ਵੀ ਕਰਦੇ ਨੇ, ਕਰਦੇ ਕਿਉਂ? ਠਗੌਲੀ ਪਾਇਆ ਨੇ ਨਾ, ਕਹਿੰਦੇ ਸਮਝ ਲਓ ਵੀ ਠੱਗੀ ਹੈ, ਜੇ ਪਛਤਾਉਣਾ ਪਊਗਾ। ਅੱਜ ਤੁਹਾਨੂੰ ਪਤਾ ਹੈ ਵੀ ਇਹ ਸਾਡਾ ਪੱਖ ਕਮਜ਼ੋਰ ਹੈ, ਸਾਡੀ ਜਿਹੜੀ ਹੈ ਜਗ੍ਹਾ ਜਗ੍ਹਾ ਤੇ ਸਾਨੂੰ ਭੱਜਣਾ ਪੈਂਦਾ ਹੈ। ਸਾਡੇ ਕੋਲ ਜਿਹੜਾ ਹੈਗਾ ਦੂਏ ਪਾਸੇ ਦੇ ਜਿਹੜੇ ਹਥਿਆਰ ਨਿਕਲੇ ਨੇ, ਤੀਰ ਨਿਕਲੇ ਨੇ, ਜ਼ਬਰਦਸਤ ਨੇ, ਸਾਡੀਆਂ ਜਿਹੜੀਆਂ ਕਵਚਾਂ ਨੇ ਛੇਦਦੇ ਜਾਂਦੇ ਨੇ। ਜੇ ਹੁਣ ਵੀ ਖੜੇ ਰਹੋਗੇ ਤੇ ਫਿਰ ਅੰਤ ਪਛਤਾਉਣਾ ਪਊਗਾ, ਅੰਤ ਪਛੋ
ਹਾਂ, ਪਛਤਾਈਐ।
ਤਾਈਐ।
ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰੇ ਨਾਲੇ।
ਸਤਿਗੁਰੂ ਦਾ ਉਪਦੇਸ਼ ਸੁਣ ਤੂੰ, ਸਤਿਗੁਰੂ ਦਾ ਉਪਦੇਸ਼ ਸੁਣ, ਇਹੀ ਨਾਲ ਜਾਣਾ। ਇਹ ਜੇ ਸੁਣੇਗਾ ਇਹ ਨਾਲ ਰਹੂਗਾ। ਸੁਣੀ ਹੋਈ ਗੱਲ, ਸਮਝੀ ਗੱਲ ਹਮੇਸ਼ਾ ਨਾਲ ਰਹਿੰਦੀ ਹੈ। ਗਿਆਨ ਹਮੇਸ਼ਾ ਕੰਮ ਆਉਂਦਾ, ਨਾਲੇ ਰਹਿੰਦਾ ਆਦਮੀ ਦੇ ਗਿਆਨ। ਹੋਰ ਜੋ ਚੀਜ਼ ਕੋਈ ਘਰ ਭੁੱਲ ਜਾਵੇ, ਗਿਆਨ ਨਹੀਂ ਭੁੱਲ ਕੇ ਜਾਂਦਾ। ਕੋਈ ਚੀਜ਼ ਘਰ ਭੁੱਲ ਜਾਵੇ, ਜਿਹੜਾ ਗਿਆਨ ਆਦਮੀ ਦਾ ਉਹ ਨਹੀਂ ਘਰ ਭੁੱਲਦਾ ਕਦੇ, ਨਾਲੇ ਰਹਿੰਦਾ। ਉਪਦੇਸ਼ ਸੁਣੇਗਾ, ਉਹ ਜੋ ਚੀਜ਼ ਵਸਤੂ ਮਿਲੂਗੀ ਉਪਦੇਸ਼ ਨਾਲੇ ਰਹੂਗਾ, ਸਿੱਖਿਆ ਨਾਲੇ ਰਹੂਗੀ। ਸਿੱਖਿਆ ਲਈ ਹੋਈ ਨਾਲੇ ਰਹਿੰਦੀ ਹੁੰਦੀ ਹੈ। ਹੋਵੇ ਤੇਰੇ ਜਿੱਥੇ ਔਖਾ ਵਕਤ ਆਊ ਉੱਥੇ ਸਿੱਖਿਆ ਕੰਮ ਦਊ।
ਨਾ।
ਹਾਂ,
ਕਹੈ ਨਾਨਕ ਮਨ ਪਿਆਰੇ ਤੂ ਸਦਾ ਸਚੁ ਸਮਾਲੇ।
ਇਸ ਕਰਕੇ ਨਾਨਕ ਕਹਿੰਦਾ ਮਨ ਪਿਆਰੇ ਤੂੰ ਸਦਾ ਸੱਚ ਸੰਭਾਲੇ, ਸੱਚ ਨਾਲ ਜੁੜਿਆ ਰਹਿ, ਸੱਚੀ ਬਾਣੀ ਨਾਲ ਜੁੜਿਆ ਰਹਿ।
ਅਗੰਮ ਅਗੋਚਰਾ ਤੇਰਾ ਅੰਤ ਨ ਪਾਇਆ।
ਅਗੰਮ ਅਗੋਚਰਾ ਤੇਰਾ ਅੰਤ ਨਾ ਪਾਇਆ। ਦੇਖੋ ਅਗੰਮ ਅਗੋਚਰ, ਮਨ ਵੀ ਅਗੰਮ ਅਗੋਚਰ ਹੈ, ਬੁੱਧੀ ਦੀ ਰੇਂਜ ਤੋਂ ਪਰੇ ਹੀ ਹੈ। ਨਿਰਾਕਾਰ ਹਮੇਸ਼ਾ ਅਗੰਮ ਗੋਚਰ ਹੁੰਦਾ। ਤੇਰਾ ਅੰਤ ਨਾ ਪਾਇਆ ਤੇ ਅੰਤ ਪਾਉਂਦੇ ਤੇ ਇਹਨੂੰ ਮਨਾ ਨਾ ਲੈਂਦੇ ਮਨ ਨੂੰ। ਮਨ ਨੂੰ ਵੀ ਨਹੀਂ ਮਨਾ ਸਕਦੇ ਅਸੀਂ, ਉਹ ਵੀ ਗੁਰੂ ਨੇ ਮਨਵਾਇਆ, ਗੁਰਬਾਣੀ ਨੇ ਮਨਵਾਇਆ ਮਨ ਨੂੰ, ਬੁੱਧੀ ਨੂੰ ਇੰਨੀਆਂ ਗੱਲਾਂ। ਬੁੱਧੀ ਵਾਸਤੇ ਤਾਂ ਮਨ ਵੀ ਅਗੰਮ ਗੋਚਰ ਸੀ। ਪਰਮੇਸ਼ਰ ਦਾ ਅਗੰਮ ਗੋਚਰ ਹੋਣਾ ਹੀ ਹੈ, ਇਹਦਾ ਮਨ ਵੀ ਅਗੰਮ ਗੋਚਰੇ ਬਣਿਆ ਬੈਠਾ ਸਾਡੇ ਵਾਸਤੇ ਤਾਂ।
ਅੰਤੋ ਨ ਪਾਇਆ ਕਿਨੇ ਤੇਰਾ ਆਪਣਾ ਆਪ ਤੂੰ ਜਾਣਹਿ।
ਆਪਣਾ ਆਪ ਤੂੰ ਜਾਣ, ਜਿਹੜਾ ਇੱਕ ਹੈ ਅਗੰਮ ਗੋਚਰ। ਇੱਕ ਵਾਰੇ ਦੁਨੀਆ ਨਹੀਂ ਜਾਣਦੀ, ਸਾਰੇ ਧਰਮ ਇੱਕ ਦੀ ਗੱਲ ਕਰਦੇ ਨੇ ਕਿ ਵਿਆਖਿਆ ਕੋਈ ਨਹੀਂ ਕਰ ਰਿਹਾ ਇੱਕ ਦੀ, ਇੱਕ ਕੀ ਹੈ। ਐਵੇਂ ਆਤਮਾ ਬਾਰੇ ਸਾਰੇ ਗੱਲ ਕਰ ਰਹੇ ਨੇ, ਆਤਮਾ ਬਾਰੇ ਆਤਮਾ ਦੀ ਵਿਆਖਿਆ ਕੋਈ ਨਹੀਂ ਕਰ ਰਿਹਾ ਕੀ ਹੈ ਆਤਮਾ, ਹੁੰਦੀ ਕੀ ਹੈ, ਇਹਦਾ ਸਰੂਪ ਕੀ ਆਤਮਾ। ਮਨ ਦੇ ਸਰੂਪ ਬਾਰੇ ਕੋਈ ਨਹੀਂ ਦੱਸ ਰਿਹਾ ਕੀ ਹੈ ਇਹਦੇ ਸਰੂਪ। ਇੱਕੋ ਹੀ ਗੱਲ ਹੈ, ਇੱਕ ਦੇ ਹੀ ਚਿੱਤਰ ਮਨ ਦੋ, ਦਾਲ ਵੀ ਇੱਕ ਤੋਂ ਹੀ ਹੋਈ ਹੋਈ ਹੈ ਨਾ, ਦਾਲ ਵੀ ਇੱਕ ਤੋਂ ਹੀ ਹੋਈ ਹੋਈ ਹੈ। ਜੇ ਦਾਲ ਬਾਰੇ ਗਿਆਨ ਹੋ ਗਿਆ, ਇੱਕ ਦਾ ਵੀ ਗਿਆਨ ਹੋ ਗਿਆ, ਗੱਲ ਇੱਕੋ ਹੀ ਹੈ। ਇੱਕ ਦਾ ਗਿਆਨ ਹੈ ਜਦ ਹੋਣਾ ਜਾਂ ਦਾਲ ਦਾ ਹੋ ਜਾਣਾ। ਸਿੱਧਾ ਇੱਕ ਦਾ ਗਿਆਨ ਕਿਸੇ ਨੂੰ ਨਾ ਹੋਇਆ ਨਾ ਹੋਵੇ, ਨਾ ਇੱਕ ਦੀ ਪ੍ਰਾਪਤੀ ਸਿੱਧੀ ਕਿਸੇ ਨੂੰ ਹੋਈ ਨਾ ਹੋਵੇ, ਇਹ ਵੀ ਭੁਲੇਖਾ 'ਚ ਨਹੀਂ ਰਹਿਣਾ ਚਾਹੀਦਾ। ਇਸੇ ਕਰਕੇ ਇੱਕ ਦੀ ਪ੍ਰਾਪਤੀ ਨਹੀਂ ਹੋਈ ਕਿਸੇ ਨੂੰ, ਲੋਕਾਂ ਨੇ ਦਾਲ ਤੋਂ ਸਟਾਰਟ ਹੀ ਕੀਤਾ, ਗੁਰਮਤਿ ਨੇ ਦਾਲ ਤੋਂ ਸਟਾਰਟ ਕੀਤਾ ਹੈ। ਪਹਿਲਾਂ ਤਨ ਚੋਂ ਮਨ ਨੂੰ ਖੋਜਣਾ, ਫਿਰ ਮਨ ਦੇ ਵਿੱਚ ਉਹ ਹੈਗਾ ਹੀ ਆ, ਦੋਏ ਲੱਭ ਗਏ। ਜਿੰਨਾ ਚਿਰ ਤਨ ਵਿੱਚੋਂ ਮਨ ਨਹੀਂ ਖੋਜਿਆ ਜਾਂਦਾ ਤਾਂ ਮਨ ਵਿੱਚੋਂ ਆਪ ਹੈ, ਦੋਏ ਲੱਭ ਗਏ। ਇਹ ਅਗੰਮ ਗੋਚਰੇ ਬਣੀ ਹੋਈ ਹੈ ਗੱਲ ਸਾਰੀ।
ਅੰਤੋ ਨ ਪਾਇਆ ਕਿਨੇ ਤੇਰਾ ਆਪਣਾ ਆਪ
ਅੰਤ ਨਹੀਂ ਪਾਇਆ ਤੇਰਾ ਕਿ ਕਦੋਂ ਤੋਂ ਤੂੰ ਹੈ, ਕੋ ਕਹਿ ਨਾ ਸਕੇ ਕੋ ਤੂੰ ਕਦ ਕਾ, ਕਦੋਂ ਦਾ ਤੂੰ ਇਹ ਗਰਭ ਚੋਂ ਚ ਆਇਆ ਹੋਇਆ, ਕਿੰਨੀਆਂ ਜੂਨਾਂ ਭੁਗਤ ਲੀਆਂ, ਪਿੱਛੇ ਉਹਦੇ ਕੀ ਸੀ, ਪਹਿਲਾਂ ਕਿੰਨੇ ਸਾਲ ਦਾ ਸੀ ਜਿਉਂਦਾ, ਕਿੰਨਾ ਚਿਰ ਸੱਚਖੰਡ 'ਚ ਰਿਹਾ ਸੀ, ਇਹਦੇ ਬਾਰੇ ਕੋਈ ਨਹੀਂ ਦੱਸ ਰਿਹਾ ਕੁਝ ਵੀ।
ਕਦ ਕਾ।
ਇਹ ਜੀਵ ਹੈ ਅਗੰਮ ਗੋਚਰ ਹੈ ਆਪ। ਇੱਕੋ ਅਗੰਮ ਗੋਚਰ ਹੈ ਤਾਂ ਜੀਵ ਵੀ ਇੱਕ ਦੇ ਹੀ ਦੋ ਟੁਕੜੇ ਨੇ, ਇਹ ਵੀ ਅਗੰਮ ਗੋਚਰ ਹੀ ਹੈ।
ਆਪਣਾ ਆਪ ਤੂੰ ਜਾਣਹਿ।
ਆਪਣਾ ਆਪ ਇਹੀ ਜਾਣੂਗਾ, ਹੋਰ ਕੌਣ ਜਾਣੂਗਾ? ਆਪਣੇ ਮਨ ਨੂੰ ਆਪ ਜਾਣੂਗਾ, ਦੂਆ ਦਾ ਮਨ ਤਾਂ ਪਰਦੇਸ ਹੁੰਦਾ। ਆਪਣੇ ਮਨ ਨੂੰ ਤਾਂ ਜਾਣਦੇ ਅਸੀਂ, ਦੂਏ ਦੇ ਮਨ 'ਚ ਕੀ ਹੈ ਕੋਈ ਜਾਣਦਾ? ਬਸ ਫਿਰ ਆਪਣਾ ਆਪ ਜਾਣਦਾ ਹਰੇਕ। ਜੇ ਤੂੰ ਜਾਣਦਾ ਮੈਂ ਕੁਝ ਆਪਣਾ ਆਪ ਹੀ ਜਾਣਦਾ ਨਾ, ਸਾਰੇ ਤਾਂ ਜਾਣਦਾ ਨਹੀਂ ਨਾ, ਬਸ ਆਪਣਾ ਆਪ ਤੂੰ ਜਾਣਦਾ।
ਜੀ ਜੰਤ ਸਭ ਖੇਲ ਤੇਰਾ ਕਿਆ ਕੋ ਆਖ ਵਖਾਣੈ।
ਜੀ ਜੰਤ ਹੈ, ਜੀ ਔਰ ਜੰਤ। ਜੀ ਕੀ ਹੈ? ਜੰਤ ਦਾ ਜੀਵਨ, ਅਸ਼ਰੀਰ ਦਾ ਜੀਵਨ ਜੀ ਹੈ। ਅਗੰਮ ਗੋਚਰ ਕੌਣ ਹੈ? ਪਰਮਾਤਮਾ ਨੂੰ ਕਿਹਾ ਅਗੰਮ ਗੋਚਰ। ਮਨ ਦੇ ਵਿੱਚ ਉਹ ਹੈਗਾ, ਮਨ ਨੂੰ ਕੋਈ ਪਤਾ ਨਹੀਂ ਹੈ। ਆਤਮਾ ਦੇ ਵਿੱਚ ਆਪ ਨਿਵਾਸ ਕਰਦਾ, ਆਤਮਾ ਨੂੰ ਕੋਈ ਗਿਆਨ ਨਹੀਂ ਹੈ। ਕਿਤੇ ਰੜਕਦਾ ਹੋਵੇ ਤਾਂ ਪਤਾ ਲੱਗੇ। ਕਹਿੰਦੇ ਨੇ ਸਭ ਦੇ ਅੰਦਰ ਹੈ, ਸਭ ਦੇ ਅੰਦਰ ਹੈ, ਕਹਿੰਦੇ ਨੇ ਸਾਰੇ ਧਰਮ, ਪਰ ਕਿਸੇ ਨੇ ਦੇਖਿਆ ਅੰਦਰ ਮਿਲਿਆ ਕਿਸੇ ਨੂੰ? ਫਿਰ ਬਾਹਰ ਕਾਹਤੇ ਟੋਲਦੇ ਨੇ? ਜੇ ਕਿਸੇ ਨੂੰ ਥੋੜੀ ਜਿਹੀ ਵੀ ਭਣਕ ਪੈ ਜਾਵੇ ਅੰਦਰ ਹੈ, ਬਾਹਰ ਕਾਹਤੇ ਟੋਲਦੇ ਨੇ? ਬਾਹਰੋਂ ਕਾਹਤੇ ਬੰਦੇ ਨੇ ਦਰਸ਼ਨ ਹੋ ਜਾਂਦੇ ਨੇ? ਸੁਣੀ ਹੋਈ ਗੱਲ ਅਲੱਗ ਹੁੰਦੀ ਹੈ, ਮੰਨਣੀ ਗੱਲ ਅਲੱਗ ਹੁੰਦੀ ਹੈ। ਕਿਸੇ ਨੂੰ ਭਰੋਸਾ ਨਹੀਂ ਹੈ ਵੀ ਅੰਦਰ ਹੈ। ਕਮ ਸੇ ਕਮ ਉਹਨੂੰ ਤਾਂ ਕਿਸੇ ਨੂੰ ਭਰੋਸਾ ਨਹੀਂ ਜਿਹੜੇ ਬਾਹਰ ਮੰਨਦੇ ਨੇ ਕੁਛ। ਜਿਹੜੇ ਕਹਿੰਦੇ ਨੇ ਗੁਰੂ ਨਾਨਕ ਦਾ ਦਰਸ਼ਨ ਹੋਇਆ ਸਾਨੂੰ, ਉਹ ਤਾਂ ਬਿਲਕੁਲ ਡਫਰ ਨੇ, ਡਫਰ, ਬੁੱਧੂ ਵੀ ਨਹੀਂ ਕਹਿ ਸਕਦੇ ਉਹਨਾਂ ਨੂੰ। ਉਹ ਡਫਰ ਨੇ, ਜਾਣ ਬੁੱਝ ਕੇ ਕਹਿੰਦੇ ਨੇ, ਸ਼ਾਤਰ ਨੇ, ਬਹੁਤ ਤਕੜੇ। ਸਿੱਖਾਂ ਨੂੰ ਹਿੰਦੂ ਬਣਾਉਣਾ ਚਾਹੁੰਦੇ ਨੇ, ਗੁਰਮਤਿ ਦੇ ਖਿਲਾਫ ਜਾਣਾ ਚਾਹੁੰਦੇ ਨੇ, ਲਾਈਨ ਨੂੰ ਬਦਲਣੀ ਚਾਹੁੰਦੇ ਨੇ। ਖਰੀਦੇ ਹੋਏ ਨੇ ਬੰਦੇ, ਖਰੀਦਦੇ ਨੇ ਉਹ ਬੰਦੇ, ਖਰੀਦ ਕੇ ਕਰਦੇ ਨੇ ਕੰਮ। ਤਰਮਾਲਾ ਉਹ ਵੀ ਖਰੀਦਿਆ ਹੋਇਆ, Nihang ਸਿੰਘ ਉਹਨਾਂ ਕਹੇ ਇੱਕ Nihang ਸਿੰਘ ਖਰੀਦ ਲਓ।
ਕਿਵੇਂ ਸਾਰੇ ਇਹ ਲਾਈਨ ਤੋਂ ਲਹਿ ਜੇ ਧਰਮ। ਇਹ ਧਰਮ ਦਾ ਬੜਾ ਖਤਰਾ ਹੈ ਸਾਰਿਆਂ ਨੂੰ, ਹਮੇਸ਼ਾ ਰਿਹਾ ਖਤਰਾ, ਗੁਰੂਆਂ ਵੇਲੇ ਵੀ ਰਿਹਾ, ਭਗਤਾਂ ਵੇਲੇ ਵੀ ਰਿਹਾ। ਸਾਰੇ ਉਹਨਾਂ ਨੇ ਸਾਧਨ ਵਰਤ ਕੇ ਧਰਮ ਨੂੰ ਹਾਈਲਾਈਟ ਹੋਣ ਤੋਂ ਰੋਕਦੇ ਰਹੇ ਨੇ, ਹੁਣ ਵੀ ਰੋਕ ਰਹੇ ਨੇ, ਰੋਕਦੇ ਰਹਿਣ। ਪਰ ਜਿੰਨਾ ਚਿਰ ਜਿਹੜਾ ਹੋਣਾ ਹੋਈ ਹੈ ਜੋ ਪਰਮੇਸ਼ਰ ਨੇ ਕਰਨਾ, ਜਿੰਨਾ ਜ਼ਿਆਦਾ ਰਿਐਕਸ਼ਨ ਕਰਨਗੇ ਓਨਾ ਛੇਤੀ ਫੈਲੂਗਾ। ਚੁੱਪ ਕਰ ਜਾਣਗੇ ਹੌਲੀ ਫੈਲੂਗਾ, ਕਿਉਂਕਿ ਜਿਹਦੇ ਚੀਜ਼ ਦਾ ਜ਼ਿਆਦਾ ਰੌਲਾ ਪੈ ਜਾਏ ਜ਼ਿਆਦਾ ਫੇਰ ਫੈਲ ਜਾਂਦੀ ਹੈ। ਹਾਂਜੀ,
ਜੀ ਜੰਤ ਸਭ ਖੇਲ ਤੇਰਾ ਕਿਆ ਕੋ ਆਖ ਵਖਾਣੇ।
ਕਿਹਦਾ ਖੇਲ ਹੈ ਜੀ ਜੰਤ? ਜਿਹੜਾ ਮਨ ਦੇ ਅੰਦਰ ਹੈ ਉਹਦਾ ਜੀ ਜੰਤ ਖੇਲ ਹੈ। ਉਹਨੇ ਆਪਣੇ ਚੋਂ ਜੀ ਪੈਦਾ ਕੀਤਾ, ਸਰੀਰ ਦੇ ਵਿੱਚ ਜੀ ਦਾ ਪ੍ਰਵੇਸ਼ ਹੋਇਆ। ਖੇਲ ਕਿਹਦਾ ਹੋਇਆ? ਪਿਛਲੇ ਦਾ ਹੋਇਆ ਜੀ।
ਕਿਆ ਕੋ ਆਖ ਵਖਾਣੇ।
ਹਾਂ, ਜੀ ਔਰ ਜੰਤ ਦੀ ਗੱਲ ਕੀਤੀ ਹੈ ਸਿਰਫ। ਜੀ ਉਹਨੇ ਆਪਣਾ ਮਨ ਸਰੀਰ ਚ ਪਾਤਾ, ਜਿਹਦਾ ਮਨ ਹੈ ਉਹਦੀ ਗੱਲ ਹੈ, ਉਹਦਾ ਖੇਲ ਹੈ।
ਜੀ ਜੰਤ ਸਭ ਖੇਲ ਤੇਰਾ ਕਿਆ ਕੋ ਆਖ ਵਖਾਣੇ।
ਕੋਈ ਕੋਈ ਕੀ ਕਹੇ ਇਹਦੇ ਚ, ਕੋਈ ਕੀ ਦਖਲ ਦੇਵੇ ਤਾਂ ਤੇਰਾ ਖੇਲ ਹੈ। ਉਸੇ ਦੇ ਹੱਥ 'ਚ ਡੋਰੀ ਹੈ ਜਿਹਦੀ ਗੱਲ ਕਰਦੇ ਹਾਂ, ਪ੍ਰਭ ਡੋਰੀ ਹੱਥ ਮਾਰ। ਪ੍ਰਭ ਦੀ ਡੋਰੀ ਕਿਤੇ ਹੋਰ ਹੋਊਗੀ, ਉਹ ਛੱਡੋ ਪਰੇ। ਉਹ ਪ੍ਰਭ ਦੀ ਗੱਲ ਗਾਹਾਂ ਹੋਊਗੀ ਬਾਅਦ ਚ।
ਆਖੇ ਤਾਂ ਵੇਖੈ ਸਭ ਤੂੰ ਹੈ ਜਿਨੀ ਜਗਤ ਉਪਾਇਆ, ਜਿਨੀ ਜਗਤ ਉਪਾਇਆ।
ਆਖਾਂ ਤਾਂ ਵੇਖਿਆ ਸਭ ਤੂੰ, ਆਖਾਂ ਤਾਂ ਵੇਖਿਆ ਸਭ ਤੂੰ। ਆ ਜਿਹੜਾ ਕੁਝ ਕਿਹਾ ਗਿਆ ਨਾ ਅਗੰਮ ਗੋਚਰ ਦੇ ਬਾਰੇ, ਅਗੰਮ ਗੋਚਰ ਦੇ ਬਾਰੇ ਜੋ ਕੁਝ ਕਿਹਾ ਗਿਆ ਨਾ, ਅਗੰਮ ਗੋਚਰ ਅਕਥ, ਅਕਥ ਦੀ ਕਹਾਣੀ ਜੇ ਕਥੀ ਗਈ ਹੈ ਕਿਤੇ, ਅਕਥ ਹੈ ਨਾ, ਜੇ ਉਹਦਾ ਕਥਨ ਵੀ ਕੀਤਾ ਗਿਆ ਤਾਂ ਆਦਮੀ ਨੇ ਨਹੀਂ ਕੀਤਾ ਕਥਨ, ਇਹ ਗੱਲ।
ਆਖੇ ਤਾਂ ਵੇਖੈ ਸਭ ਤੂੰ ਹੈ।
ਹਾਂ, ਆਖਿਆ ਵੀ ਤਾਂ ਵੇਖਿਆ ਵੀ ਤਾਂ, ਵੇਖ ਕੇ ਆਖਿਆ ਜੋ ਆਖਿਆ, ਸੋ ਬੋਲੇ ਜੋ ਪੇਖੇ
ਆਖੇ
ਤੈਂ ਉਹ ਆਖਿਆ, ਇਹ ਜੀਵ ਨੇ ਤਾਂ ਜਿਵੇਂ ਤੈਂ ਬੁਲਾਇਆ ਉਵੇਂ ਬੋਲ ਦਿੱਤਾ।
ਜਿਨੀ ਜਗਤ ਉਪਾਇਆ, ਜਿਨੀ ਜਗਤ ਉਪਾਇਆ।
ਇਹ ਹਾਂ, ਜਿਹਨੇ ਜੰਤ ਪੈਦਾ ਕੀਤਾ ਇਹ ਜੀਵ, ਉਹਨੇ ਬੁਲਾਇਆ, ਇਹ ਬੋਲਿਆ। ਆ ਤੈਨੂੰ ਬੁਲਾਇਆ ਦਰਗਾਹ ਵਾਲਿਆਂ ਨੇ, ਇਹ ਆਇਆ ਆਈ ਆ ਲਾਈਨ ਤੁਰਕੀ ਬਾਣੀ ਤੈਨੂੰ ਆਈ, ਸਤਿਗੁਰ ਤੇ ਨਾਮ ਪਾਇਆ ਜਾਏ, ਨਾਮ ਤੈਨੂੰ ਆਇਆ, ਪਾਇਆ ਇਹਨੇ ਤੇ ਤੂੰ ਸਤਿਗੁਰ ਤੇ, ਫਿਰ ਇਹਨੇ ਬੋਲਤਾ।
ਜੇ ਆਖਿਆ ਵੀ ਆ ਵੇਖਿਆ ਵੀ ਤੈਂ ਵੇਖਿਆ ਨਾ, ਇਹਦੇ ਕੋਲ ਤਾਂ ਅੱਖ ਦੂਈਆਂ ਨੇ, ਉਹ ਅੱਖਾਂ ਇਹਦੇ ਕੋਲ ਨਹੀਂ ਹਨ, ਸੇ ਅੱਖੜੀਆਂ ਬਿਆਨ ਨਾਨਕ ਸੇ ਅੱਖੜੀਆਂ ਬਿਆਨ, ਉਹ ਅੱਖਾਂ ਤੇਰੇ ਕੋਲ ਨੇ ਵੇਖਣ ਵਾਲੀਆਂ, ਇਹਦੇ ਕੋਲ ਅੱਖਾਂ ਹੀ ਨਹੀਂ। ਗੱਲ ਕਹੀ ਹੋਈ ਹੈ ਦੇਖ ਕੇ ਸੋ ਬੋਲੇ। ਸਾਚੇ ਤੇ ਪਵਨਾ ਜਾਂ ਪਿਆ ਸੀ, ਦੇਖਿਆ ਕਿਹਨੇ ਸੀ? ਕਿਹਨੇ ਦੇਖਿਆ ਸੀ? ਜਿਹਨੇ ਦੇਖਿਆ ਸੀ ਉਹੀ ਦੱਸੂ ਨਾ। ਇਹਦੇ ਕੋਲ ਤਾਂ ਅੱਖਾਂ ਹੀ ਨਹੀਂ ਹਨ ਦੇਖਣ ਵਾਲੇ ਕੋਲ, ਬੋਲਣ ਵਾਲੇ ਕੋਲ ਅੱਖ ਨਹੀਂ ਹੈ ਨਾ। ਉਦੋਂ ਜਿਉਂਦਾ ਸੀ, ਹੁਣ ਦੀ ਗੱਲ ਹੈ ਨਾ ਪਿਛਲੀ ਗੱਲ ਹੈ। ਫਿਰ ਇਹ ਤਾਂ ਹੁਣ ਦੇ ਹੁਣ ਕਹਿ ਰਿਹਾ, ਇਹ ਬੁਲਾਇਆ ਹੀ ਬੋਲਦਾ, ਉਹ ਬੁਲਾਇਆ ਬੋਲਦੇ ਨੂੰ ਐਨੀ ਐਵੇਂ ਵਡਿਆਈ ਮੂਰਖ ਨੇ ਦੇ ਦਿੱਤੀ ਚੱਕ ਕੇ ਖਾਮ ਖਾ ਜਿਹੜੀ ਉਹਨਾਂ ਨੇ ਕਿਹਾ ਸੀ ਇੱਥੇ ਕਿ ਰੱਖਿਓ ਸਾਡੀ ਦਰਜਾ, ਉਹ ਦਰਜਾ ਨਹੀਂ ਰੱਖਿਆ। ਦਰਜਾ ਵਧਾਤਾ ਤਾਂ ਹੀ ਕੁਝ ਨਹੀਂ ਲੱਭਿਆ ਇਹਨਾਂ ਨੂੰ ਬਾਣੀ ਚੋਂ। ਲੱਭਦਾ ਤਾਂ ਜੇ ਦਰਜਾ ਉਹਨਾਂ ਹੀ ਰੱਖਦੇ ਜਿਨ੍ਹਾਂ ਨੇ ਉਹਨਾਂ ਨੇ ਆਪਣਾ ਦਰਜਾ ਮਿਥਿਆ ਸੀ ਨਾ, ਦੱਸਿਆ ਸੀ ਇਹਨਾਂ ਨੂੰ ਗੁਰਬਾਣੀ 'ਚ ਵੀ ਇੰਨਾ ਸਾਡਾ ਦਰਜਾ ਤੋਂ ਗਾਹਾਂ ਨਾ ਵਧਾਇਓ। ਇਹਨਾਂ ਨੇ ਗਾਹਾਂ ਵਧਾਤਾ ਉਦੋਂ ਦਰਜਾ, ਲੱਭਣਾ ਕੀ ਸੀ ਉੱਥੋਂ? ਗਾਂਹ ਵਾਲੇ ਛੱਡਤੇ। ਉਹ ਜਿਹੜਾ ਉੱਤੇ ਬੈਠਾ ਪਿਛਲੇ ਪਾਸੇ ਬੈਠਾ ਪਰਮਾਤਮਾ, ਉਹ ਛੱਡ ਦਿੱਤਾ। ਦੇਹਧਾਰੀ ਫੜ ਲਿਆ, ਬਾਕੀ ਦੋ ਹੀ ਛੱਡਤੇ। ਦੋ ਸਟੇਜਾਂ ਹੋਰ ਉੱਤੇ ਨੇ। ਬਾਣੀ ਸੱਚਖੰਡ ਤੋਂ ਆ ਰਹੀ ਹੈ, ਸੁਣ ਰਹੀ ਅੰਦਰ ਜਿਹੜਾ ਸਾਹ ਰਿਹਾ ਉਹਨੂੰ, ਉਹਦੇ ਥਰੂ ਇਹਨੂੰ ਆ ਰਹੀ ਹੈ। ਉਹ ਦੋਏ ਛੱਡਤੇ, ਪਿਛਲੇ ਵਿੱਚੋਂ ਕੱਢਤੇ। ਉਹ ਗੁਰਬਾਣੀ ਹੈ, ਸੰਤ ਜਨਾ ਮਿਲ, ਇਹ ਜਨ ਹੈ ਜਿਹੜਾ ਬੋਲਣ ਵਾਲੇ ਤਾਂ ਜਨ ਹੈ, ਉਹ ਸੰਤ ਹੈ ਅੰਦਰ ਵਾਲਾ ਜਿਹਨੂੰ ਬਾਣੀ ਆਈ ਹੈ, ਸੁਣੀ ਹੈ ਨਾ। ਸੰਤ ਮਿਲੇ, ਨਾਨਕ ਸੰਤ ਮਿਲੇ ਤਾਂ ਸੱਚ ਪਾਈਐ। ਸੱਚ ਉਹਨੂੰ ਮਿਲਿਆ, ਇਹਨੂੰ ਦੱਸਿਆ ਉਹਨੇ, ਇਹ ਤਾਂ ਬੁਲਵਾਇਆ ਹੈ। ਜਿੰਨਾ ਚਿਰ ਇਸ ਗੱਲ ਦੀ ਸਮਝ ਨਹੀਂ ਆਈ ਜਿਹਨੂੰ, ਉਹਨੇ ਗੁਰਬਾਣੀ ਨੂੰ ਕੀ ਅਰਥ ਹੋਣਾ।
ਕਹੈ ਨਾਨਕ ਤੂ ਸਦਾ ਅਗੰਮ ਹੈ ਤੇਰਾ ਅੰਤ ਨਾ ਪਾਇਆ,
ਕਹੇ ਨਾਨਕ ਤੂੰ ਸਦਾ ਅਗੰਮ ਹੈ। ਨਾਨਕ ਕਹਿੰਦਾ ਆਪਣੇ ਅੰਦਰਲੇ ਨੂੰ ਤੂੰ ਤਾਂ ਸਦਾ ਹੀ ਅਗੰਮ ਹੈ,
ਤੇਰਾ ਅੰਤ ਨਾ ਪਾਇਆ।
ਤੇਰਾ ਅੰਤ ਤੇਰਾ ਅੰਤ ਕਿੱਥੋਂ ਪਾਉਣਾ? ਪਿਤਾ ਕਾ ਜਾਣੂ ਕੀ ਜਾਣੇ ਪੂਤ। ਮੇਰਾ ਅੰਤ ਤਾਂ ਤੂੰ ਜਾਣਦਾ, ਮੈਂ ਤੇਰਾ ਅੰਤ ਕਿਵੇਂ ਪਾ ਲੂੰ? ਤੂੰ ਹਮੇਸ਼ਾ ਜਾਗਦਾ, ਮੈਂ ਸੌਂ ਜਾਂਦਾ ਕਦੇ ਜਾਗਦਾ। ਮੈਂ ਤੇਰੇ ਤੋਂ ਪੈਦਾ ਹੋਇਆ, ਤੇਰਾ ਅੰਤ ਮੈਂ ਕਿਵੇਂ ਜਾਣੂਗਾ?
ਸੁਰ ਨਰ ਮੁਨੀ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ।
ਅੰਮ੍ਰਿਤ ਖੋਜਦੇ ਰਹੇ ਨੇ ਹਿੰਦੂ ਮਤ ਦੇ ਵਿੱਚ, ਉਹ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ ਰਹੇ ਨੇ। ਸਿੱਖਾਂ ਨਾਲ ਕੀ ਸੰਬੰਧ ਵੀ ਸੁਰ ਨਰ ਮੁਨਿ ਜਨ ਦਾ?
ਆਹ ਜਿਹੜੇ ਦਸ ਗ੍ਰੰਥ ਦਾ ਵਿਰੋਧ ਕਰਦੇ ਨੇ ਸੁਰ ਨਰ ਮੁਨਿ ਜਨ ਦਾ, ਸਾਡੇ ਕੀ ਮਤਲਬ ਸਿੱਖਾਂ ਨਾਲ? ਇਹਨੂੰ ਕੱਢੋ ਬਾਣੀ ਨੂੰ, ਇਹ ਪੰਕਤੀ ਨੂੰ। ਇਹ ਤਾਂ ਹਿੰਦੂਆਂ ਦੇ ਨੇ ਸੁਰ ਨਰ ਮੁਨਿ ਜਨ, ਸਾਡੇ ਨਾਲ ਇਹਦਾ ਕੀ ਮਤਲਬ? ਕਿਉਂ ਲਿਖੀ ਹੈ ਵਿੱਚ? ਇਹ ਤਾਂ ਕੱਲ੍ਹ ਨੂੰ ਇਹੋ ਜਿਹੇ ਸਟੰਟ ਖੜੇ ਹੋ ਜਾਣਗੇ, ਜਿਵੇਂ ਦੁਰਗਾ ਦੀ ਚੰਡੀ ਦੀ ਗੱਲ ਕਰਦੇ ਨੇ, ਸੁਰ ਨਰ ਮੁਨਿ ਤੇ ਅਟੈਕ ਹੋਣ ਲੱਗ ਜਾਣਗੇ ਵੀ ਇਹਨੂੰ ਕੱਢੋ ਬਾਹਰ, ਸਾਡਾ ਕੀ ਮਤਲਬ ਇਹਦੇ ਨਾਲ? ਇਹ ਉਹਨਾਂ ਲੋਕਾਂ ਨੂੰ ਉਪਦੇਸ਼ ਹੈ ਜਿਹੜੇ ਸੁਰ ਨਰ ਮੁਨਿ ਜਨ ਨੂੰ ਮੰਨਦੇ ਤੇ ਜਿਹੜੇ ਆਏ ਬੈਠੇ ਨੇ ਨਾ ਵਿਰੋਧ ਕਰਨ ਵਾਲੇ, ਇਹਨਾਂ ਵਾਸਤੇ ਗੁਰਬਾਣੀ ਦਾ ਉਪਦੇਸ਼ ਹੈ ਉਹ ਨਹੀਂ। ਇਹ ਆਪਣਾ ਕੋਈ ਹੋਰ ਗ੍ਰੰਥ ਦੇਖ ਲੈਣ, ਇਹਨਾਂ ਵਾਸਤੇ ਨਹੀਂ ਉਪਦੇਸ਼। ਇਹ ਉਪਦੇਸ਼ ਉਹਨਾਂ ਵਾਸਤੇ ਜਿਹੜੇ ਸੁਰ ਨਰ ਮੁਨਿ ਜਨ ਨੂੰ ਮੰਨਦੇ ਸੀ। ਇਹ ਗੱਲ ਮੰਨਦੇ ਸੀ ਵੀ ਉਹ ਰਾਣੇ ਜੀ ਅੰਮ੍ਰਿਤ ਲਿਆਂਦਾ, ਲਵ ਕੁਸ਼ ਨੇ ਜਿਸ ਲੜਾਈ ਹੋਈ ਹੈ ਉਹ ਸਾਰੀਆਂ ਫੌਜਾਂ ਉਹਦੀਆਂ ਮਾਰੀਆਂ ਗਈਆਂ, ਰਾਮਚੰਦਰ ਦੀਆਂ ਵੀ ਮੂਰਛਿਤ ਹੋ ਗਏ। ਉਹ ਵਾਲਮੀਕ ਨੇ ਘੜਾ ਲਿਆਂਦਾ ਅੰਮ੍ਰਿਤ ਦਾ ਪਤਾਲ ਚੋਂ, ਉਹ ਲਿਆ ਕੇ ਛਿੜਕਿਆ, ਸਾਰੇ ਜਿਉਂਦੇ ਹੋ ਗਏ। ਇਹ ਗੱਲਾਂ ਸਾਖੀਆਂ ਬਣੀਆਂ ਹੋਈਆਂ ਸੀ। ਉਹ ਸਾਖੀਆਂ ਨੂੰ ਰੱਦ ਕਰਿਆ ਸਾਰੀਆਂ ਨੂੰ ਵੀ ਏਦਾਂ ਨਹੀਂ ਹੁੰਦਾ ਹੁੰਦਾ। ਮਰਿਆ ਹੋਇਆ ਜਿਉਂਦਾ ਜ਼ਰੂਰ ਅੰਮ੍ਰਿਤ ਕਰਦਾ, ਪਰ ਉਹ ਮਨ ਦੇ ਲੈਵਲ ਤੇ ਮਰਿਆ ਹੋਇਆ, ਆਤਮਾ ਦੇ ਲੈਵਲ ਤੇ ਮਰਿਆ ਹੋਇਆ ਜਿਉਂਦਾ ਕਰਦਾ। ਜਿਵੇਂ ਕਬੀਰ ਕਹਿੰਦਾ ਮਰੂ ਤੋਂ ਹਰ ਕੇ ਦੁਆਰ, ਸ਼ਬਦ ਮਰਿਆ ਮਰਿਆ ਫਿਰ ਜੀਵ, ਗੱਲ ਕਹਿ ਕੇ ਉਹ ਜਿਹੜਾ ਅੰਮ੍ਰਿਤ ਸੀ ਉਹ ਦੱਸਿਆ ਵੀ ਆਹ ਅੰਮ੍ਰਿਤ ਹੁੰਦਾ, ਅੰਮ੍ਰਿਤ ਹੁੰਦਾ ਨਹੀਂ। ਅੰਮ੍ਰਿਤ ਪਹਿਲਾਂ ਸੀਗਾ, ਸੁਣਿਆ ਹੋਇਆ ਸੀ। ਜੇ ਹੁਣ ਦੋਹਾਂ ਨੂੰ ਕੰਪੈਰੀਜ਼ਨ ਕਰਕੇ ਨਾ ਦੱਸਾਂਗੇ ਤਾਂ ਲੋਕ ਉਸ ਅੰਮ੍ਰਿਤ ਨੂੰ ਫਿਰ ਪ੍ਰਚਾਰ ਹੁਣ ਵੀ ਹੋ ਰਿਹਾ ਉਸ ਮਤ ਦਾ, ਆਪਣਾ ਪ੍ਰਭਾਵ ਹੁਣ ਵੀ ਪਾ ਰਹੇ ਨੇ ਉਹ। ਉਹਨਾਂ ਲੋਕਾਂ ਨੂੰ ਵੀ ਪ੍ਰਚਾਰ ਹੁਣ ਕਰਨਾ ਸੀ ਜਿਹੜੇ ਉਹਨੂੰ ਮੰਨਦੇ ਨੇ, ਉਹਨਾਂ ਚੋਂ ਵੀ ਗੁਰਬਾਣੀ ਨੂੰ ਮੰਨਣਗੇ ਜਿਹੜੇ ਸਿਆਣੇ ਨੇ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ ਰਹੇ ਨੇ, ਮੁਸਲਮਾਨ ਵੀ ਆਬੇ ਹਯਾਤ ਨੂੰ ਖੋਜਦੇ ਰਹੇ ਨੇ। ਅਲਫ ਲੈਲਾ ਦੀਆਂ ਕਹਾਣੀਆਂ 'ਚ ਉਹਨਾਂ ਦਾ ਆਬੇ ਹਯਾਤ ਦੀ ਗੱਲ ਚੱਲਦੀ ਹੈ। ਆਬੇ ਹਯਾਤ ਕਹਿੰਦੇ ਨੇ ਅੰਮ੍ਰਿਤ ਨੂੰ। ਉਹ ਆਬ ਹੁੰਦਾ ਪਾਣੀ, ਹਯਾਤ ਹੁੰਦਾ ਜ਼ਿੰਦਗੀ ਦਾ, ਜੀਵਨ ਦੇਣ ਵਾਲਾ ਪਾਣੀ। ਉਹ ਵੀ ਮੰਨਦੇ ਨੇ, ਪਰ ਉਹ ਇਹ ਪਾਣੀ ਨੂੰ ਮੰਨਦੇ ਨੇ ਸਰੀਰ ਦੇ ਪੀਣ ਵਾਲੇ ਨੂੰ, ਉਹ ਨਹੀਂ ਹੁੰਦਾ। ਅੰਮ੍ਰਿਤ ਵੀ ਇਹੀ ਪੀਣ ਵਾਲੇ ਨੂੰ ਮੰਨਦੇ ਨੇ। ਇਹਨਾਂ ਨੇ ਪੌਲ ਨੂੰ ਅੰਮ੍ਰਿਤ ਬਣਾ ਲਿਆ। ਪੌਲ ਨੂੰ ਅੰਮ੍ਰਿਤ ਨਹੀਂ ਸੀ ਅਸੀਂ ਬਣਾ ਸਕਦੇ, ਉਹ ਸਰੀਰ ਦੇ ਪੀਣ ਵਾਲਾ ਅੰਮ੍ਰਿਤ ਮੰਨਦੇ ਨੇ। ਉਹਨੂੰ ਪੌਲੇ ਰਹਿਣ ਦੇਣਾ ਚਾਹੀਦਾ ਸਾਨੂੰ। ਅਸੀਂ ਛੱਤੀ ਅੰਮ੍ਰਿਤ ਹੋਰ ਮੰਨਦੇ ਹਾਂ, ਗੁਰਬਾਣੀ ਮੰਨਦੀ ਹੈ। ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਏ, ਛੱਤੀ ਅੰਮ੍ਰਿਤ ਸਰੀਰ ਕਰਕੇ ਖਾਂਦੇ ਹਾਂ ਅਸੀਂ, ਤੇ ਠਾਕੁਰ ਕੋ ਰੱਖ ਮਨ ਮਾਹੇ। ਜੇ ਪੌੜ ਨੂੰ ਅੰਮ੍ਰਿਤ ਮੰਨ ਲਿਆ ਤਾਂ ਨੰਬਰ ਸੈਂਤੀ ਤੇ ਆ ਗਿਆ ਪੌੜ। ਛੱਤੀ ਤਾਂ ਪਹਿਲਾਂ ਹੀ ਨੇ, ਸੈਂਤੀ ਹੋ ਗਿਆ ਫਿਰ। ਇਸ ਕਰਕੇ ਪੌੜ ਅੰਮ੍ਰਿਤ ਨਹੀਂ ਹੈ ਕਿਹਾ ਜਾ ਸਕਦਾ ਉਹਨੂੰ, ਕਿਉਂਕਿ ਸਰੀਰ ਅੰਮ੍ਰਿਤ ਪੀਂਦਾ ਬਾਹਰਲਾ ਉਹ। ਜਿਹੜਾ ਅੰਮ੍ਰਿਤ ਪੀਂਦਾ ਅਮਰ ਹੋ ਜਾਂਦਾ ਹੈ, ਸਰੀਰ ਅਮਰ ਹੋ ਨਹੀਂ ਸਕਦਾ। ਗੁਰਬਾਣੀ ਝੂਠੀ ਸਾਬਤ ਹੁੰਦੀ ਹੈ ਜੇ ਅਸੀਂ ਉਹਨੂੰ ਅੰਮ੍ਰਿਤ ਕਹਿੰਦੇ ਹਾਂ, ਕਿਉਂਕਿ ਅੰਮ੍ਰਿਤ ਪੀਵੇ ਅਮਰ ਸੋ, ਜੇ ਸਰੀਰ ਅੰਮ੍ਰਿਤ ਪੀ ਲੂ ਉਹ ਅਮਰ ਹੈ, ਫਿਰ ਮਰ ਨਹੀਂ ਸਕਦਾ।
ਅਮਰ ਸੋ ਹੋਏ।
ਲੇਕਿਨ ਅੰਮ੍ਰਿਤ ਪੀ ਕੇ ਮਰ ਰਹੇ ਨੇ, ਤੇ ਗੁਰਬਾਣੀ ਤਾਂ ਝੂਠੀ ਸਾਬਤ ਕਰਤੀ ਅਸੀਂ ਆਪਣੀ ਅਕਲ ਨਾਲ। ਇਸ ਗੱਲ ਤੇ ਅਟੈਕ ਨਹੀਂ ਕਰਦੇ, ਜਿਹੜੀਆਂ ਅਟੈਕ ਕਰਨ ਵਾਲੀਆਂ ਗੱਲਾਂ ਸੀ ਉਹਦੇ ਤਾਂ ਕਰਦੇ ਨਹੀਂ। ਝੂਠ ਨੂੰ ਸੱਚ ਮੰਨੀ ਬੈਠੇ ਨੇ, ਸੱਚ ਨੂੰ ਝੂਠ ਸਾਬਤ ਕਰਨ ਤੇ ਤੁਲੇ ਹੋਏ ਨੇ। ਜੋ ਤਾਂ ਗੱਲ ਗਲਤ ਹੈ ਉਹ ਤਾਂ ਇਹਨਾਂ ਨੂੰ ਦਿਖੀ ਨਹੀਂ ਵੀ ਗਲਤ ਹੈ ਕਿੱਥੋਂ, ਉਹਨੂੰ ਠੀਕ ਮੰਨੀ ਬੈਠੇ ਨੇ। ਜੋ ਠੀਕ ਆ ਉਹਨੂੰ ਗਲਤ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਅੰਦਰ ਸੱਚ ਨਾਲ ਨਹੀਂ ਨਾ ਜੁੜੇ ਹੋਏ। ਡਾਇਰੈਕਸ਼ਨ ਝੂਠ ਵਾਲੀ ਲੈ ਲਈ, ਹਿੰਦੂ ਮਤ ਨਾਲ ਜੁੜ ਗਏ। ਹਿੰਦੂ ਮਤ ਦੇ ਦ੍ਰਿਸ਼ਟੀਕੋਣ ਤੋਂ ਦੇਖ ਰਹੇ ਨੇ, ਉਹ ਹਿੰਦੂ ਮਤ ਨਜ਼ਰ ਆਉਂਦਾ, ਜਦ ਇਹਨਾਂ ਨੂੰ ਦੁਰਗਾ ਦੇਵੀ ਉਹ ਨਜ਼ਰ ਆਉਂਦੀ ਹੈ, ਉਹ ਤਾਂ ਪੜ੍ਹੀ ਨਹੀਂ ਉੱਥੇ ਲਿਖਿਆ ਹੋਇਆ ਕੀ ਹੈ। ਇਹਨਾਂ ਤਾਂ ਉਹੀ ਫਿਰ ਇਹ ਬਾਹਮਣ ਹੋਏ, ਕੌਣ ਹੋਏ? ਹਿੰਦੂ ਹੋਏ। ਲਿਖਿਆ ਨਹੀਂ ਪੜਿਆ ਵੀ ਉਹਦਾ ਅਰਥ ਕੀ ਬਣਦਾ। ਇਹ ਬੋਲੇ ਵੀ ਲਫ਼ਜ਼ ਦੁਰਗਾ ਮੰਨ ਲਿਆ। ਐ ਤਾਂ ਫਿਰ ਗੋਬਿੰਦ ਗੋਪਾਲ ਵੀ ਉਹਨਾਂ ਨਾਲ ਲਓ, ਰਾਮ ਵੀ ਉਹਨਾਂ ਨਾਲ ਲੈਣਾ ਪਊਗਾ। ਸ਼ਾਇਦ ਇਹੀ ਸੋਚਦੇ ਹੁਣ ਉਹਨਾਂ ਨਾਲ ਰਲੇ ਹੋਣ, ਉਹਨਾਂ ਨੇ ਮੂਹਰੇ ਕੀਤੇ ਹੋਣ ਵੀ ਆਹ ਰੌਲਾ ਪਾ ਦੋ ਫਿਰ ਸਾਰੇ ਬਦਲ ਲਾਂਗੇ ਆਪਾਂ। ਕੀ ਪਤਾ ਇਹਨਾਂ ਲੋਕਾਂ ਨੂੰ, ਜਿਹਨੇ ਸਾਰੀ ਜ਼ਿੰਦਗੀ ਤੁਹਾਨੂੰ ਧੰਦਾ ਬਣਾਇਆ ਹੋਵੇ, ਜਿਹੜਾ ਪੈਸੇ ਦਾ ਪੁੱਤ ਹੋਵੇ, ਉਹਦਾ ਕੀ ਵਿਸ਼ਵਾਸ ਕਰ ਸਕਦੇ ਹਾਂ ਅਸੀਂ? ਜਿਹਨੇ ਸਾਰੀ ਜ਼ਿੰਦਗੀ ਤੁਹਾਨੂੰ ਧੰਦਾ ਬਣਾਇਆ, ਉਹਦਾ ਕੀ ਵਿਸ਼ਵਾਸ ਹੈ? ਇਹ ਆਦਮੀ ਪੈਸੇ ਲੈ ਕੇ ਕੀ ਕੁਝ ਵੀ ਕਹਿ ਸਕਦਾ ਹੈ? ਸਪੋਕਸਮੈਨ ਦਾ ਗੱਲੇ ਛੱਡੋ, ਤਾਂ ਸਿੱਖ ਹੈ ਉਹ ਨਹੀਂ। ਉਹਨੇ ਉਹ ਉਹ ਤਾਂ ਸਿੱਖੀ ਨੂੰ ਮੰਨਦਾ ਹੀ ਕੋਈ ਨਹੀਂ ਹੈ, ਉਹ ਤਾਂ ਸਿੱਖ ਹੀ ਨਹੀਂ ਹੈ। ਉਹ ਤਾਂ ਅੰਮ੍ਰਿਤ ਛਕਣ ਦੇ ਖਿਲਾਫ ਹੈ, ਉਦਾਂ ਵੀ ਖਿਲਾਫ ਹੈ। ਸਿੱਖੀ ਵਾਲੀ ਉਹ 'ਚ ਕੋਈ ਗੱਲ ਨਹੀਂ। ਉਹ ਤਾਂ ਨਾ ਅੰਦਰੋਂ ਨਾ ਬਾਹਰੋਂ ਸਿੱਖ ਹੀ ਨਹੀਂ। ਉਹ ਤਾਂ ਕਹਿੰਦਾ ਜੋ ਮੈਂ ਕਹਿੰਦਾ ਸਿੱਖੀ ਹੈ ਬਸ। ਉਹ ਤਾਂ ਐਡਾ ਤਕੜਾ ਮਨਮੁਖ ਹੈ ਕਿ ਜੋ ਮੈਂ ਕਹਿੰਦਾ ਹੀ ਸਿੱਖੀ ਹੈ ਬਸ। ਗੁਰਬਾਣੀ ਤਾਂ ਇੱਕ ਅੱਖਰ ਵੀ ਨਹੀਂ ਕਦੇ ਉਹਨੇ, ਇੱਕ ਪੰਕਤੀ ਨਹੀਂ ਗੁਰਬਾਣੀ ਦੀ ਕਦੇ ਬੋਲੀ, ਕਦੇ ਲਿਖੀ। ਇੱਕ ਪੰਕਤੀ ਉਹਦੇ ਯਾਦ ਨਹੀਂ ਗੁਰਬਾਣੀ ਦੀ, ਕਦੇ ਉਹਨੇ ਪ੍ਰਮਾਣ ਨਹੀਂ ਦਿੱਤਾ। ਤੇ ਸਿੱਖੀ ਕਿੱਥੋਂ ਲਈ ਹੈ ਫਿਰ ਉਹਨੇ? ਸਿੱਖੀ ਉਹ ਹੈ ਜੋ ਉਹ ਸਮਝਦਾ ਉਹ ਸਿੱਖੀ ਹੈ, ਜੋ ਉਹਦਾ ਮਨ ਕਹਿੰਦਾ ਉਹ ਸਿੱਖੀ ਹੈ।
ਉਹਦਾ ਸਿੱਖੀ ਦਾ ਹਜ਼ਾਰ ਹਜ਼ਾਰ ਕੋਹ ਦਾ ਫਰਕ ਨਹੀਂ, ਨੇੜੇ ਨਹੀਂ ਹੈ ਉਹਦੇ ਤੋਂ, ਨਾ ਉਹਦੇ ਨੇੜੇ ਜਾਵੇ ਸਿੱਖੀ। ਉਹਨੇ ਸਿੱਖੀ ਦੇ ਲੈਣਾ ਵੀ ਕੀ, ਅਖਬਾਰ ਚਲਾਉਣਾ, ਇਹ ਅਪੀਲਾਂ ਰੋਜ਼ ਕਰਦਾ ਪੈਸਿਆਂ ਦੀਆਂ। ਹਾਂਜੀ,
ਸੁਰ ਨਰ ਮੁਨੀ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ।
ਸੋ ਅੰਮ੍ਰਿਤ ਗੁਰ ਤੇ ਪਾਇਆ, ਕਹਿੰਦੇ ਮੈਨੂੰ ਉਹ ਅੰਮ੍ਰਿਤ ਹੁਣ ਮਿਲ ਗਿਆ, ਮੈਂ ਪਾ ਲਿਆ। ਉਹ ਖੋਜਦਾ ਸੀ, ਮੈਂ ਪਾ ਲਿਆ। ਉਹਨਾਂ ਨੂੰ ਮਿਲਿਆ ਨਹੀਂ ਹੈ, ਉਹਨਾਂ ਨੂੰ ਮਿਲਿਆ ਨਹੀਂ ਹੈ ਅੰਮ੍ਰਿਤ, ਖੋਜਦੇ ਜ਼ਰੂਰ ਰਹੇ।
ਪਾਇਆ ਅੰਮ੍ਰਿਤ ਗੁਰ
ਕਿਉਂ ਮਿਲਿਆ ਕਿਉਂ ਨਹੀਂ? ਉਹ ਸਿਮਰਤ ਵੇਦ ਪੁਰਾਣ ਪਕਾਰਨ ਪੋਥੀਆਂ, ਨਾਮ ਬਿਨਾਂ ਸਭ ਕੂੜ ਗਾਲੀ ਓਛੀ, ਉਹ ਤੋਂ ਅੰਮ੍ਰਿਤ ਹੈ ਉਹ ਨਹੀਂ ਸੀ, ਮਿਲਣਾ ਕਿੱਥੋਂ ਸੀ? ਜਿਹੜੇ ਉਹਨਾਂ ਦੇ ਗ੍ਰੰਥ ਨੇ ਉੱਥੇ ਅੰਮ੍ਰਿਤ ਥਾ ਹੀ ਨਹੀਂ। ਹਾਂ, ਸੋ ਅੰਮ੍ਰਿਤ ਗੁਰ ਤੇ ਪਾਇਆ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਤੀ,
ਸੱਚਾ ਮਨ ਵਸਾਇਆ।
ਗੁਰ ਕਿਰਪਾ ਕੀਤੀ। ਜਿਹੜਾ ਮੇਰਾ ਅੰਤਰਾਤਮਾ ਨਾ, ਅੰਤਰਾਤਮਾ, ਉਹਦੀ ਕਿਰਪਾ ਹੋਈ, ਸੱਚਾ ਮਨ ਵਸਾਇਆ, ਉਹਨੇ ਸੱਚ ਨੂੰ ਆਪਣੇ ਵਿੱਚ ਵਸਾ ਲਿਆ, ਆਪਣੇ ਮਨ 'ਚ ਸੱਚ ਨੂੰ ਵਸਾ ਲਿਆ।
ਸੱਚਾ ਮਨ ਵਸਾਇਆ। ਜੀ ਜੰਤ ਸਭ ਤੁਧ ਉਪਾਏ।
ਇਹ ਆ ਜਿਨ੍ਹਾਂ ਤੋਂ ਮੈਂ ਉਪਦੇਸ਼ ਸੁਣਿਆ, ਗੁਰ ਕਿਰਪਾ ਕੀਤੀ, ਇਹ ਵੀ ਹੋ ਸਕਦਾ, ਕੋਈ ਗੱਲ ਨਹੀਂ। ਗੁਰ ਤਾਂ ਹੈ ਨਾ, ਗਿਆਨ ਦੇਣ ਵਾਲੇ ਨੂੰ ਅਸੀਂ ਗੁਰ ਕਹਿ ਸਕਦੇ ਹਾਂ। ਕਿਸੇ ਵਿਅਕਤੀ ਨੇ ਮੈਨੂੰ ਉਪਦੇਸ਼ ਕੀਤਾ, ਕਿਰਪਾ ਕੀਤੀ, ਔਰ ਉਹਨੇ ਸੱਚ ਦਾ ਉਪਦੇਸ਼ ਕੀਤਾ, ਮੈਂ ਸੱਚ ਮਨ 'ਚ ਵਸਾ ਲਿਆ, ਬਸ ਗੁਰ ਕਿਰਪਾ ਕੀਤੀ, ਸੱਚਾ ਮਨ।
ਵਸਾਇਆ। ਜੀ ਜੰਤ ਸਭ ਤੁਧ ਉਪਾਏ ਇਕ ਵੇਖ ਪਰਸਣ ਆਇਆ।
ਜੀ ਜੰਤ ਸਭ ਤੋਂ ਦਪਾਏ। ਜੀ ਜੰਤ ਕਿਹਨੇ ਪੈਦਾ ਕੀਤਾ? ਪਰਮੇਸ਼ਰ ਨੇ ਪੈਦਾ ਕੀਤੇ ਨੇ। ਇੱਕ ਵੇਖ ਪਰਸਨ ਆਇਆ, ਹਰ ਕੋਈ ਆਇਆ ਕੀ ਕਰਨਾ, ਕੀ ਕਰਨਾ? ਜਿਹਨੇ ਜੀ ਜੰਤ ਪੈਦਾ ਕੀਤੇ ਨੇ ਉਹਨੂੰ ਉਹਦਾ ਦਰਸ਼ਨ ਕਰਨਾ, ਵੇਖ ਉਹਦੇ ਨਾਲ ਸਪਰਸ਼ ਕਰਨਾ ਹੈ। ਹੁਕਮ ਨੂੰ ਬੁੱਝਣ ਆਇਆ, ਹੁਕਮ ਨਾਲ ਸਪਰਸ਼ ਕਰਨਾ ਹੈ। ਹਰ ਕੋਈ ਇੱਕ ਵੇਖ ਪਰਸਨ
ਆਇਆ।
ਜੀਵਨ ਮਨੋਰਥ ਕੀ ਹੈ? ਦਰਸ਼ਨ ਕਰਨਾ, ਹੁਕਮ ਨੂੰ ਬੁੱਝਣਾ ਔਰ ਹੁਕਮ ਦੇ ਵਿੱਚ ਸੁਰਤ ਸ਼ਬਦ ਨਾਲ ਜੁੜਨੀ, ਸਪਰਸ਼ ਕਰਨਾ। ਦਰਸ਼ਨ ਪਰਸੀਏ ਗੁਰੂ ਕੇ, ਜਨਮ ਮਰਨ ਦੁੱਖ ਜਾਏ। ਹੁਕਮ ਨਾਲ ਸਪਰਸ਼ ਕਰਨਾ।
ਲਬ ਲੋਭ ਅਹੰਕਾਰ ਚੂਕਾ ਸਤਿਗੁਰੂ ਭਲਾ ਭਾਇਆ।
ਲਬ ਲੋਭ ਹੰਕਾਰ ਇਹ ਤਾਂ ਭੁੱਲ ਗਿਆ। ਇਹ ਵੀ ਸਤਿਗੁਰੂ ਦੀ ਕਿਰਪਾ ਹੋਈ। ਸਤਿਗੁਰੂ ਸੱਚੇ,
ਲਬ ਲੋਭ ਅਹੰਕਾਰ ਚੂਕਾ ਸਤਿਗੁਰੂ ਭਲਾ ਭਾਇਆ।
ਜਿਹੜਾ ਸਤਿਗੁਰੂ ਦਾ ਸੱਚ ਦਾ ਗਿਆਨ ਹੈ, ਸੱਚ ਦਾ ਗਿਆਨ ਭਲਾ ਜਦੋਂ ਤੋਂ ਮੈਨੂੰ ਚੰਗਾ ਲੱਗਿਆ, ਜਦੋਂ ਤੋਂ ਮੈਨੂੰ ਇਹ ਚੰਗਾ ਲੱਗਿਆ ਵੀ ਸੱਚ ਦਾ ਗਿਆਨ ਜਿਹੜਾ ਮੇਰੇ ਫਾਇਦੇ 'ਚ ਹੈ, ਮੇਰੇ ਖਾਤਰ ਭਲੇ ਦੀ ਗੱਲ ਹੈ, ਲਬ ਲੋਭ ਹੰਕਾਰ ਆਪੇ ਛੁੱਟ ਗਿਆ। ਪਹਿਲਾਂ ਲਬ ਲੋਭ ਹੰਕਾਰ ਚੰਗਾ ਭਲਾ ਲੱਗਦਾ ਸੀ ਵੀ ਇਹ 'ਚ ਭਲਾ ਮੇਰਾ, ਲਬ ਲੋਭ ਹੰਕਾਰ ਆਪੇ ਛੁੱਟ ਗਿਆ, ਭਲੇ ਭਲੇ ਵਾਲੀ ਚੀਜ਼ ਮਿਲ ਗਈ ਨਾ। ਸਤਿਗੁਰੂ ਜਿਹੜਾ ਸੱਚ ਦਾ ਗਿਆਨ ਹੈ ਇਹ ਫਾਇਦੇ 'ਚ ਹੈ, ਇਹ ਨਹੀਂ ਛੱਡਣਾ, ਬਾਕੀ ਸਭ ਕੁਝ ਛੱਡ ਦੇਣਾ।
ਕਹੈ ਨਾਨਕ ਜਿਸਨੂੰ ਆਪ ਤੁਠਾ ਤਿਨੀ ਅੰਮ੍ਰਿਤ ਗੁਰ ਤੇ ਪਾਇਆ।
ਨਾਨਕ ਕਹਿੰਦਾ ਵੀ ਜਿਹਨੂੰ ਆਪ ਤੁਠਾ, ਅਸਲ ਦੇ ਵਿੱਚ ਤਾਂ ਜਿਹਦੇ ਅੰਦਰ ਤੂੰ ਆਪ ਸ਼ਬਦ ਰੂਪ ਚ ਪ੍ਰਗਟ ਹੋਇਆ, ਸ਼ਬਦ ਗੁਰੂ ਪ੍ਰਗਟ ਹੋਇਆ, ਉਹਨੇ ਹੀ ਅੰਮ੍ਰਿਤ ਪਾਇਆ। ਆਪ ਤੁਠਾ,
ਕਹੈ ਨਾਨਕ ਜਿਸ ਨੂੰ ਆਪ
ਤੁਰ ਕੀ ਬਾਣੀ ਜਿਹਦੇ ਅੰਦਰ ਪੈਦਾ ਹੋਈ ਹੈ, ਉਹਨੇ ਹੀ ਅੰਮ੍ਰਿਤ ਪਾਇਆ। ਅੰਦਰੋਂ ਮਿਲਦਾ ਅੰਮ੍ਰਿਤ, ਬਾਹਰੋਂ ਕਿਤੋਂ ਨਹੀਂ ਮਿਲਦਾ। ਬਾਹਰੋਂ ਗਿਆਨ ਅੰਮ੍ਰਿਤ ਮਿਲਦਾ, ਜਿਹੜਾ ਬਾਹਰੋਂ ਗਿਆਨ ਮਿਲਦਾ ਇਹਦੇ ਨਾਲ ਮਰਦਾ ਹੈ। ਅਸਲ 'ਚ ਜਿਹੜਾ ਗਿਆਨ ਮਿਲਦਾ ਇਹਦੇ ਨਾਲ ਮਨ ਮਰਦਾ ਹੈ। ਜਿਉਂਦਾ ਕਿਹਦੇ ਨਾਲ ਹੁੰਦਾ? ਅੰਮ੍ਰਿਤ ਨਾਲ। ਉਹ ਜਿਹੜਾ ਆਪ ਤੁਠਾ, ਜਿਹਦੇ ਤੇ ਆਪ ਤੂੰ ਵਰਖਾ ਕਰਦਾ ਸਿੱਧੀ,
ਅੰਦਰੋਂ
ਤਿਨੀ ਅੰਮ੍ਰਿਤ ਗੁਰ ਤੇ ਪਾਇਆ।
ਤੇਰਾ ਅੰਮ੍ਰਿਤ ਗੁਰ ਤੇ ਪਾਇਆ। ਉਹ ਗੁਰ ਤੋਂ ਅੰਮ੍ਰਿਤ ਪਾ ਕੇ ਹਮੇਸ਼ਾ ਲਈ ਜਿਉਂਦੇ ਹੋ ਜਾਂਦੇ ਨੇ, ਉਹ ਅਮਰ ਹੋ ਜਾਂਦੇ ਨੇ।
ਸਜੀਵ।
ਉਹ ਅੰਮ੍ਰਿਤ ਪੀ ਕੇ, ਉਹ ਅੰਮ੍ਰਿਤ ਪੀ ਕੇ ਅਮਰ ਹੁੰਦੇ ਨੇ ਅੰਦਰੋਂ। ਅੰਮ੍ਰਿਤ ਅੰਦਰ ਹੈ। ਨੌ ਨਿਧੀ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਦੇਹੀ ਦੇ ਵਿੱਚੋਂ ਹੀ ਪੈਦਾ ਹੁੰਦਾ। ਪੈਦਾ ਕਦ ਹੁੰਦਾ? ਜਦ ਇੱਕ ਹੁੰਦਾ ਨਾ ਇਹ, ਫਿਰ ਉੱਗਦਾ ਅੰਦਰ, ਫਿਰ ਫੁਆਰਾ ਫੁੱਟਦਾ, ਬਸ ਉਹ ਪੀ ਕੇ ਅਮਰ ਹੁੰਦਾ।